Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਾਂਗੇ, ਰਲ ਮਿਲ ਕਰਕੇ ਆਪਾਂ ਸਾਰੇ ਹੀ ਜੋ ਸਵਾਲ ਜਵਾਬ ਨੇ ਗੁਰੂ ਕਿਰਪਾ ਸਦਕਾ ਉਹਨਾਂ ਦੀ ਨਿਵਰਤੀ ਕਰਦੇ ਰਹਿੰਦੇ ਹਾਂ। ਔਰ ਅੱਜ ਦਾ ਜਿਹੜਾ ਬਹੁਤ ਵੱਡਾ ਵਿਸ਼ਾ ਹੈ ਕਿ ਦੁਨੀਆ ਦਾ ਅੰਤ ਦੇਖੋ ਕਿਵੇਂ ਹੋ ਰਿਹਾ। ਰਾਜਨੀਤੀ ਵਿੱਚ ਕਾਨੂੰਨ ਖਤਮ, ਸਕੂਲਾਂ ਦੇ ਵਿੱਚ ਪੜ੍ਹਾਈ ਖਤਮ, ਹਸਪਤਾਲਾਂ ਦੇ ਵਿੱਚ ਬੰਦੇ ਖਤਮ ਤੇ ਘਰ ਦੇ ਵਿੱਚ ਰਿਸ਼ਤੇ ਖਤਮ। ਆਪਾਂ ਇਸ ਵਿਸ਼ੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਜਿਹੜਾ ਹੈ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਚੀਜ਼ਾਂ ਪਹਿਲਾਂ ਹੀ ਸਾਨੂੰ ਦੇ ਦਿੱਤੀਆਂ। ਸਤਿਗੁਰੂ ਨੇ ਇਹ ਚੀਜ਼ਾਂ ਪਹਿਲਾਂ ਹੀ ਸਾਨੂੰ ਬਖਸ਼ਿਸ਼ ਕਰ ਦਿੱਤੀਆਂ। ਸਤਿਗੁਰੂ ਨੇ ਇਹ ਚੀਜ਼ਾਂ ਸਾਨੂੰ ਪਹਿਲਾਂ ਹੀ ਦਿੱਤੀਆਂ, ਸਮਝਾਈਆਂ ਕਿ ਬਾਅਦ ਵਿੱਚ ਔਖਾ ਨਾ ਹੋਵੇ, ਬਾਅਦ ਵਿੱਚ ਤੁਸੀਂ ਕਿਸੇ ਗੱਲੋਂ ਡਰੋ ਨਾ, ਤੁਸੀਂ ਔਖੇ ਨਾ ਹੋਵੋ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਪਹਿਲਾਂ ਸਮਝਣੀਆਂ ਪੈਣਗੀਆਂ। ਸਾਧ ਸੰਗਤ, ਤੇ ਬਹੁਤ ਸਾਰੀਆਂ ਚੀਜ਼ਾਂ। ਸਾਧ ਸੰਗਤ, ਜੇ ਸਤਿਗੁਰ ਨੇ ਰਿਸ਼ਤਿਆਂ ਦੀ ਗੱਲ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਰਿਸ਼ਤੇ ਸਾਨੂੰ ਪਹਿਲਾਂ ਵੀ ਸਮਝਾਏ। ਤੇ ਸਾਧ ਸੰਗਤ, ਕਿ ਰਿਸ਼ਤੇ ਖਤਮ ਹੋਣਗੇ ਕਿਵੇਂ? ਸਾਧ ਸੰਗਤ, ਰਿਸ਼ਤੇ ਖਤਮ ਕਿਸ ਤਰ੍ਹਾਂ? ਜਦੋਂ ਰਿਸ਼ਤਿਆਂ ਦੇ ਵਿੱਚ ਲਾਲਚ ਤੇ ਬੇਹੱਦ ਇੱਕ ਤਕਰਾਰ ਆ ਜਾਏ ਤੇ ਰਿਸ਼ਤੇ ਖਤਮ ਹੋ ਜਾਇਆ ਕਰਦੇ ਨੇ। ਸਤਿਗੁਰ ਨੇ ਪਹਿਲਾਂ ਹੀ ਸਮਝਾਇਆ। ਤੇ ਰਹੀ ਦੁਨੀਆ ਦੇ ਅੰਤ ਦੀ ਗੱਲ, ਦੁਨੀਆ ਦਾ ਅੰਤ ਕਿਸ ਤਰੀਕੇ ਨਾਲ ਹੋਣਾ ਉਹ ਆਪਾਂ ਸਾਰੇ ਹੀ ਵੇਖਦੇ ਹਾਂ। ਸਾਧ ਸੰਗਤ, ਉਹ ਆਪਾਂ ਸਾਰੇ ਹੀ ਜਾਣਦੇ ਹਾਂ। ਦੁਨੀਆ ਦਾ ਜਿਹੜਾ ਅੰਤ ਹੈ ਨਾ ਪਿਆਰਿਓ, ਉਹ ਤਾਂ ਹੋਣਾ ਹੀ ਹੋਣਾ, ਉਹ ਤਾਂ ਹੋ ਕੇ ਹੀ ਰਹਿਣਾ, ਉਹਦੇ ਵਿੱਚ ਕੋਈ ਸ਼ੱਕ ਹੀ ਹੈ ਨਹੀਂ। ਤੇ ਫਿਰ ਜਿਹੜੀ ਬੇਨਤੀ ਆਪ ਜੀ ਦੇ ਨਾਲ ਅੱਜ ਸਾਂਝੀ ਕਰਨੀ ਉਹ ਪਿਆਰਿਓ, ਉਹ ਬੇਨਤੀ ਇਹ ਹੈ ਕਿ ਦੁਨੀਆ ਦਾ ਜਿਹੜਾ ਅੰਤ ਹੈ ਨਾ, ਉਹ ਕਿਵੇਂ ਹੋ ਰਿਹਾ। ਜਦੋਂ ਹੋਣਾ ਉਹ ਦੂਜਾ ਅੰਤ ਆਪਾਂ ਦੇਖਿਆ ਵੀ ਕੋਈ ਪਰਲੋ ਆਉਣੀ ਹੈ, ਕਿਸੇ ਚੀਜ਼ ਦੇ ਨਾਲ ਅੰਤ ਹੋਣਾ, ਦੁਨੀਆ ਮਰ ਖੱਪ ਜਾਏਗੀ, ਕੁਛ ਵੀ ਹੋਣਾ, ਉਹ ਚੀਜ਼ਾਂ ਤਾਂ ਚਲੋ ਅਲੱਗ ਰਹਿ ਗਈਆਂ। ਪਰ ਅੱਜ ਦੇ ਸਮੇਂ 'ਚ ਦੁਨੀਆ ਖਤਮ ਹੋ ਰਹੀ ਹੈ, ਦੁਨੀਆ ਤਿਲ ਤਿਲ ਕਰਕੇ ਖਤਮ ਹੋ ਰਹੀ ਹੈ। ਉਹਦੇ ਕੁਛ ਕਾਰਨ ਨੇ ਜੋ ਸਾਡੇ ਸਮਾਜ ਦੇ ਵਿੱਚ ਨੇ। ਦੁਨੀਆ ਕਿਵੇਂ ਖਤਮ ਹੋ ਰਹੀ ਹੈ? ਪਹਿਲੀ ਗੱਲ, ਰਾਜਨੀਤੀ ਦੇ ਵਿੱਚ ਕਾਨੂੰਨ ਖਤਮ ਹੋ ਗਏ। ਕੋਈ ਵੀ ਬੰਦਾ ਹੈ ਜਿਹੜਾ ਕੋਈ ਕਾਨੂੰਨ ਦਾ ਕੋਈ ਰਾਜਨੀਤਿਕ ਹੈ, ਉਹਦੇ ਉੱਤੇ ਕਾਨੂੰਨ ਕਿਵੇਂ ਲਾਗੂ ਹੁੰਦਾ? ਸਾਧ ਸੰਗਤ, ਕਿਵੇਂ ਉਹਦੇ 'ਤੇ ਕਾਨੂੰਨ ਲਾਗੂ ਹੁੰਦਾ, ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਾਗੂ ਹੁੰਦੀਆਂ ਨੇ। ਤੇ ਗੁਰਮੁਖ ਪਿਆਰਿਓ, ਜੋ ਆਪਾਂ ਵੇਖ ਰਹੇ ਹਾਂ ਕਿ ਲਗਾਤਾਰ ਕੁਝ ਚੀਜ਼ਾਂ 'ਤੇ ਜਿਹੜਾ ਹੈ ਉਹ ਚਰਚਾ ਬਣਿਆ ਹੋਇਆ। ਰਾਜਨੀਤੀ ਦੇ ਵਿੱਚ ਜਿਹੜਾ ਬੰਦਾ ਵਧੀਆ ਨਾਮ ਕਮਾ ਰਿਹਾ ਹੈ, ਚਾਰ ਛਿੱਲੜ ਕੋਲੇ ਨੇ, ਜਨਤਾ ਨੂੰ ਤਾਂ ਉਹਨੇ ਤੁਹਾਨੂੰ ਪਤਾ ਕੀ ਦੇਣਾ ਹੁੰਦਾ। ਜਿਹਦਾ ਜਿਹੜਾ ਰਾਜਨੀਤੀ ਦੇ ਵਿੱਚ ਹੈ ਉਹ ਤਾਂ ਆਪਣੇ ਆਪ ਦੇ ਵਿੱਚ ਹੀ ਮਸਤ ਰਹਿੰਦਾ, ਆਪਣੇ ਆਪ ਹੀ ਵਿੱਚ ਚੱਲਦਾ ਰਹਿੰਦਾ। ਦੁਨੀਆ ਨਾਲ ਜੋ ਕੀਤੇ ਵਾਅਦੇ ਹੁੰਦੇ ਉਹਨੂੰ ਪਤਾ ਹੁੰਦਾ ਵੀ ਇਹਨਾਂ ਲੋਕਾਂ ਨੇ ਕਿਹੜਾ ਮੈਨੂੰ ਪੁੱਛਣਾ। ਪਹਿਲਾਂ ਇਹਨਾਂ ਨੂੰ ਮੈਂ ਨਹੀਂ ਨੇੜੇ ਲੱਗਣ ਦਿੰਦਾ ਖੇਖਣ ਕਰਕੇ, ਉਹ ਤੋਂ ਬਾਅਦ ਮੇਰੀ ਸਿਕਿਉਰਿਟੀ ਗਾਰਡ ਉਹਨਾਂ ਨੇ ਨੇੜੇ ਨਹੀਂ ਇਹਨਾਂ ਨੂੰ ਲੱਗਣ ਦੇਣਾ। ਜਦੋਂ ਐਂਡਲਾ ਸਮਾਂ ਜਾ ਗਿਆ ਫਿਰ ਕਹਿ ਦਾਂਗੇ ਵੀ ਹਾਂ ਜੀ ਹਾਂ ਇਸ ਵਾਰੀ ਕਰਾਂਗੇ, ਥੋੜ੍ਹਾ ਜਿਹਾ ਸਮਾਂ ਲੱਗ ਗਿਆ ਜੀ, ਉਦੋਂ ਫਿਰ ਨਵੇਂ ਵਾਅਦੇ ਕਰ ਦਿੰਦੇ ਆ। ਉੱਥੇ ਕਾਨੂੰਨ ਖਤਮ ਹੋ ਗਿਆ, ਉਸ ਬੰਦੇ 'ਤੇ ਕਾਨੂੰਨ ਨਹੀਂ ਲਾਗੂ। ਜਿਹੜਾ ਬੰਦਾ ਵਾਅਦਾ ਕੀਤਾ, ਵਾਅਦਾ ਕਰਕੇ ਮੁੱਕਰ ਗਿਆ, ਵਾਅਦਾ ਖਿਲਾਫੀ, ਉਹਦੇ ਖਿਲਾਫ ਆਪਾਂ ਕਿਹੜਾ ਕਾਨੂੰਨ ਲਾਵਾਂਗੇ? ਸਾਧ ਸੰਗਤ, ਜਿਹਨੇ ਵਾਅਦਾ ਖਿਲਾਫੀ ਕੀਤੀ, ਰਾਜਨੀਤੀ ਦੇ ਵਿੱਚ ਕਾਨੂੰਨ ਖਤਮ ਹੋ ਗਿਆ, ਵਾਅਦੇ ਕੀਤੇ ਭੁੱਲ ਗਏ। ਜੇ ਕੋਈ ਗਲਤ ਵੀ ਕਰਦਾ, ਮਾੜਾ ਜਿਹਾ ਕਹਿੰਦਾ ਹਾਂ ਜੀ ਸਾਡਾ ਬੰਦਾ ਛੱਡ ਦਿਓ ਉਹਨੂੰ, ਕੋਈ ਗੱਲ ਨਹੀਂ, ਤੇ ਉਹ ਉੱਥੇ ਕਾਨੂੰਨ ਕਿੱਥੇ ਗਿਆ? ਕਾਨੂੰਨ ਦੂਜਿਆਂ ਲਈ ਲਾਗੂ ਹੈ, ਜਿਹਦੀ ਕੋਈ ਸਿਫਾਰਸ਼ ਆ ਗਈ, ਕਿਸੇ ਬੰਦੇ ਦਾ ਫੌ ਪੁੱਗਦਾ ਕੋਈ ਵਧੀਆ, ਤੇ ਉਹਦੇ ਲਈ ਕਾਨੂੰਨ ਖਤਮ ਹੋ ਗਿਆ। ਇਹ ਵੀ ਦੁਨੀਆ ਨੂੰ ਖਤਮ ਕਰਨਾ, ਦੁਨੀਆ ਦਾ ਅੰਤ ਇੱਕ ਇਸ ਬਰਾਬਰ ਹੈ। ਔਰ ਅੱਜ ਦੇ ਸਕੂਲ ਵੇਖ ਲਓ, ਮੈਂ ਹੈਰਾਨ ਹੋਇਆ ਜਦੋਂ ਅੰਕੜੇ ਪੜ੍ਹੇ, ਸਾਡੇ ਦੇਸ਼ ਦੇ ਵਿੱਚ ਦਾਰੂ ਦੇ ਠੇਕੇ ਇੰਨੇ ਜ਼ਿਆਦੇ ਨੇ ਅਸੀਂ ਸੋਚਿਆ ਵੀ ਨਹੀਂ ਹੋਊ। ਪੱਬ ਕਲੱਬ ਇੰਨੇ ਜ਼ਿਆਦੇ ਨੇ, ਇੰਨੇ ਜ਼ਿਆਦੇ ਸ਼ਰਾਬ ਪੀਣ ਵਾਲੇ ਅੱਡੇ ਬਣੇ ਹੋਏ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ। ਸਕੂਲ ਗਿਣਤੀ ਦੇ ਨੇ, ਹਸਪਤਾਲ ਗਿਣਤੀ ਦੇ ਨੇ, ਸਕੂਲਾਂ ਦੇ ਵਿੱਚ ਟੀਚਰ ਕਿੰਨੇ ਨੇ ਉਹ ਵੀ ਆਪਾਂ ਗਿਣ ਸਕਦੇ ਹਾਂ, ਪਰ ਜੋ ਆ ਨਜਾਇਜ਼ ਕੰਮ ਨੇ ਇਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ। ਸਕੂਲਾਂ ਦੇ ਵਿੱਚ ਪੜ੍ਹਾਈ ਖਤਮ ਹੋ ਗਈ। ਇਹ ਸਾਡੇ ਦੁਨੀਆ ਦੇ ਅੰਤ ਵੱਲ ਸਾਨੂੰ ਧਕੇਲਿਆ ਜਾ ਰਿਹਾ। ਸੋਸ਼ਲ ਮੀਡੀਆ ਮਿੱਠਾ ਜ਼ਹਿਰ ਸਾਨੂੰ ਪਰੋਸ ਕੇ ਦੇ ਦਿੱਤਾ ਗਿਆ। ਸਾਡੇ ਬੱਚੇ ਕੰਮ ਕਰਨੋਂ ਗਏ, ਰੀਲਾਂ ਦੇਖਣ ਜਾਂ ਰੀਲਾਂ ਬਣਾਉਣ ਜੋਗੇ ਰਹਿ ਗਏ। ਸਾਧ ਸੰਗਤ, ਸਾਡੇ ਬੱਚਿਆਂ ਦੇ ਦਿਮਾਗ ਨੂੰ ਬੰਨ੍ਹ ਲਿਆ ਗਿਆ। ਅੱਜ ਤੋਂ ਜੇ ਪੰਦਰਾਂ ਕੁ ਸਾਲ ਪਿੱਛੇ ਵੇਖੀਏ ਤੇ ਪਿਆਰਿਓ, ਇਹ ਸੋਸ਼ਲ ਮੀਡੀਆ ਹੈ ਹੀ ਨਹੀਂ ਸੀ ਤੇ ਉਸ ਵਕਤ ਵੀ ਗੁਜ਼ਾਰਾ ਹੁੰਦਾ ਸੀ। ਪਹਿਲਾਂ ਟੀ ਵੀ ਤੇ ਫਿਰ ਮੋਬਾਇਲ ਫੋਨ, ਹੁਣ ਸੋਸ਼ਲ ਮੀਡੀਆ ਆ ਰੀਲਾਂ ਰੂਲਾਂ ਜੋ ਪ੍ਰੋਗਰਾਮ ਚੱਲਦਾ, ਇਹਨੇ ਸਾਡੇ ਬੱਚਿਆਂ ਦੀ ਪੜ੍ਹਾਈ ਨੂੰ ਖਤਮ ਕਰ ਦਿੱਤਾ। ਸਾਡੇ ਬੱਚੇ ਆਲਸੀ ਹੋ ਗਏ।
ਸਕੂਲਾਂ ਦੇ ਵਿੱਚ ਪੜ੍ਹਾਈ ਖਤਮ ਹੋ ਗਈ, ਕਦੇ ਟੀਚਰ ਤੇ ਘੱਟ ਹੁੰਦੇ ਨੇ, ਬੱਚੇ ਪੜ੍ਹਦੇ ਨਹੀਂ। ਕਿਤੇ ਜਿਹੜੇ ਨੇ ਪੜ੍ਹਾਈ ਹੁੰਦੀ ਹੈ, ਬੱਚੇ ਪੜ੍ਹਨਾ ਚਾਹੁੰਦੇ ਨੇ, ਉੱਥੇ ਟੀਚਰ ਨਹੀਂ ਹੁੰਦਾ। ਸਾਧ ਸੰਗਤ, ਕਿਤੇ ਦੋਨੇ ਨਹੀਂ ਆਪਣਾ ਕੰਮ ਸਹੀ ਢੰਗ ਨਾਲ ਕਰ ਰਹੇ, ਟੀਚਰ ਪੜ੍ਹਾ ਨਹੀਂ ਰਿਹਾ ਅਤੇ ਬੱਚੇ ਪੜ੍ਹ ਨਹੀਂ ਰਹੇ। ਅਤੇ ਆਪਾਂ ਵੇਖਦੇ ਹਾਂ ਵੀ ਇਹੋ ਜਿਹੇ ਹਾਲਾਤ, ਇਹ ਸਾਡੇ ਲੋਕ ਆਪਣੇ ਆਪ ਬਰਬਾਦੀ ਵੱਲ ਵੱਧ ਰਹੇ ਨੇ। ਹਸਪਤਾਲਾਂ ਦੇ ਵਿੱਚ ਬੰਦੇ ਖਤਮ ਹੋ ਗਏ ਅਤੇ ਘਰ ਦੇ ਵਿੱਚ ਰਿਸ਼ਤੇ ਮੁੱਕ ਗਏ। ਹਸਪਤਾਲ ਦੇ ਵਿੱਚ ਜਿਹੜਾ ਗਿਆ, ਉਹਦੀ ਠੀਕ ਢੰਗ ਦੇ ਨਾਲ ਕੇਅਰ ਨਾ ਹੋਣ ਕਰਕੇ ਉਹ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਅਤੇ ਸਾਧ ਸੰਗਤ, ਬੜੇ ਇਹੋ ਜਿਹੇ ਮੈਂ ਲੋਕ ਵੇਖੇ ਜਿਹੜੇ ਕਹਿੰਦੇ ਆ ਇਹ ਤਾਂ ਹੁਣ ਮਰੇ ਚੱਲਿਆ, ਅਸੀਂ ਇਹ ਤੋਂ ਮਾਲਾ ਮਾਲ ਹੋ ਜਾਈਏ। ਉਹਦੇ ਬੰਦੇ ਦੇ ਪਤਾ ਵੀ ਇਹਦੇ ਵਿੱਚ ਮਰ ਜਾਣਾ, ਇਹਦੇ ਵਿੱਚ ਸਾਹ ਬਾਕੀ ਨਹੀਂ ਰਹਿਣੇ, ਇਹਨੇ ਮਰ ਜਾਣਾ। ਕਹਿੰਦੇ ਚਲੋ ਕੋਈ ਨਹੀਂ, ਅਸੀਂ ਇਹਨੂੰ ਉਮੀਦ ਕਰਾਂਗੇ, ਆਪਰੇਸ਼ਨ ਕਰਾਂਗੇ, ਜੇ ਕਰਾਂਗੇ। ਬਹੁਤੇ ਲੋਕ, ਬਹੁਤੇ ਡਾਕਟਰ ਨੇ ਨਾ ਜਿਹੜੇ, ਸਾਰੇ ਇੱਕ ਬਰਾਬਰ ਨਹੀਂ, ਜਿਹੜੇ ਲਾਲਚੀ ਨੇ, ਜਿਹੜੇ ਕਹਿੰਦੇ ਵੀ ਮਰ ਤਾਂ ਇਹਨੇ ਜਾਣਾ ਹੀ ਨੇ, ਇਹਦੇ ਪਰਿਵਾਰ ਤੋਂ ਪੈਸੇ ਠੱਗ ਲਓ। ਪਹਿਲਾਂ ਬਹੁਤ ਸਾਰਾ ਢਕਵੰਜ ਕਰਕੇ ਪੈਸਾ ਹੜੱਪ ਲਿਆ ਅਤੇ ਬਾਅਦ ਵਿੱਚ ਕਹਿੰਦੇ ਹੁਣ ਲਾਸ਼ ਲੈ ਲਓ ਜੀ, ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਫਿਰ ਲਾਸ਼ ਲੈ ਲਓ। ਬਹੁਤੇ ਇਹੋ ਜਿਹੇ ਦੇਖੇ ਮੈਂ, ਇੱਕ ਪਰਿਵਾਰ ਵੇਖਿਆ ਜਿਹਦਾ ਇਲਾ ਪੈਸੇ ਨਾ ਹੋਣ ਕਰਕੇ ਉਹਦੇ ਘਰ ਦੀ ਕੋਲੇ ਬੱਚਾ ਹੋਣ ਵਾਲਾ ਸੀ, ਉਹਨੂੰ ਹੌਸਪੀਟਲ ਤੋਂ ਬਾਹਰ ਕੱਢਤਾ। ਫੁੱਟਪਾਥ 'ਤੇ ਉਹਨੇ ਬੱਚੇ ਨੂੰ ਜਨਮ ਦਿੱਤਾ ਜੀ, ਫੁੱਟਪਾਥ 'ਤੇ। ਇਹ ਸਾਡੇ ਦੇਸ਼ ਦੇ ਹਾਲੇ ਅਸੀਂ ਕਹਿੰਦੇ ਸਾਡਾ ਭਾਰਤ ਮਹਾਨ, ਕਿਵੇਂ ਕਹਿ ਦਈਏ? ਇੱਥੇ ਰਮਾਇਣ, ਗੀਤਾ ਔਰ ਕੁਰਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਉੱਪਰ ਸਿਰਮੌਰ ਸਾਡੇ, ਉਹਨਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਇਨਸਾਫ ਨਹੀਂ ਮਿਲਦਾ। ਕਿਵੇਂ ਕਹਿ ਦਈਏ ਮਹਾਨ? ਜੇ ਇਨਸਾਫ ਮਿਲੇ ਤਾਂ ਕਹਿ ਦਈਏ, ਕੋਈ ਕੋਈ ਹਰਜ ਵੀ ਨਹੀਂ। ਧੀਆਂ ਭੈਣਾਂ ਦੀ ਬੇਪੱਤੀ, ਕੋਲਕਾਤੇ ਕਿੱਡਾ ਵੱਡਾ ਕਾਂਡ ਹੋਇਆ, ਇਨਸਾਫ ਮਿਲ ਗਿਆ? ਕਿੰਨੇ ਦਿਨ ਵਾਪਰ ਗਏ, ਨਹੀਂ ਹੋਇਆ ਨਾ ਇਨਸਾਫ। ਸਾਧ ਸੰਗਤ, ਇਹ ਇਸ ਕਰਕੇ ਨਾ ਵੀ ਦੁਨੀਆ ਦਾ ਅੰਤ ਜਦੋਂ ਹੋਣਾ ਹੋਣਾ, ਆਹ ਚੀਜ਼ਾਂ ਕਰਕੇ ਸਾਡੇ ਅੰਤ ਜਿਹੜੇ ਦੇ ਦਿਨ ਨੇ ਜਿਹੜੇ ਉਹ ਬਿਲਕੁਲ ਨੇੜੇ ਆ ਚੁੱਕੇ ਨੇ। ਦੁਨੀਆ ਆਪਸ ਦੇ ਵਿੱਚ ਹੀ ਮਰੀ ਜਾ ਰਹੀ ਹੈ, ਆਪਸ ਦੇ ਵਿੱਚ ਇੱਕ ਮਨੁੱਖ ਹੀ ਦੂਜੇ ਮਨੁੱਖ ਦਾ ਜਿਹੜਾ ਹੈ ਉਹ ਕਾਤਲ ਬਣਿਆ ਹੋਇਆ। ਸਾਨੂੰ ਸਮਝਣਾ ਪਏਗਾ, ਆਪਸੀ ਰਿਸ਼ਤਿਆਂ ਦੇ ਵਿੱਚ ਸੁਧਾਰ ਲੈ ਕੇ ਆਈਏ ਤਾਂ ਗੱਲ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।